ਹਾਂਜੀ ਡਾਕਟਰ ਸਾਹਿਬ, ਕਿੱਦਾਂ ਲੋਕਾਂ ਦਾ ਕਿੱਦਾਂ?
ਜੀ। ਤੁਹਾਡੇ ਸਾਹਮਣੇ ਹੈ ਜੀ, ਦੇਖ ਲਓ, ਸਾਰੇ ਵਾਰਡਾਂ 'ਚ ਜਾ ਰਹੇ ਹਾਂ ਜੀ। ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਵਾਅਦਾ ਕੀਤਾ ਸੀ, ਜੋ ਅਸੀਂ ਵਾਅਦਾ ਕੀਤਾ ਸੀ, ਜੋ ਕਿ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਹੈ, ਸਾਰੇ ਵਾਰਡਾਂ 'ਚ ਜਾ ਕੇ ਲੋਕਾਂ ਦੀਆਂ ਸਮੱਸਿਆ ਸੁਣ ਰਹੇ ਹਾਂ। ਜਿੱਦਾਂ ਵੋਟਾਂ ਮੰਗਣ ਗਏ ਸੀ, ਉੱਦਾਂ ਹੀ ਕੰਮ ਕਰਨ ਜਾ ਰਹੇ ਹਾਂ ਜੀ। ਲੋਕਾਂ ਦੀਆਂ ਸਮੱਸਿਆ ਸੁਣ ਰਹੇ ਹਾਂ, ਮੌਕੇ 'ਤੇ ਹੱਲ ਕਰ ਰਹੇ ਹਾਂ। ਜਿਹੜੀ ਕੋਈ ਪਲੈਨਿੰਗ ਦੀ ਲੋੜ ਹੈ, ਪਲੈਨਿੰਗ ਕਰ ਰਹੇ ਹਾਂ। ਜਿੱਥੇ ਟੈਂਡਰ ਕਰਨ ਦੀ ਲੋੜ ਹੈ, ਟੈਂਡਰ ਕਰ ਰਹੇ ਹਾਂ। ਸੋ ਸਾਰਾ ਜਿਹੜਾ ਹੈਗਾ ਇੱਕ ਸਿਸਟਮੈਟਿਕਲੀ ਕੋਸ਼ਿਸ਼ ਕਰ ਰਹੇ ਹਾਂ ਵੀ ਲੋਕਾਂ ਨੂੰ ਇੱਕ ਅਨੁਭਵ ਹੋਵੇ ਕਿ ਸਰਕਾਰ ਨਵੀਂ ਸਰਕਾਰ ਤਾਂ ਆਈ ਆ, ਬਟ ਨਵੀਂ ਸੋਚ ਵਾਲੀ ਸਰਕਾਰ ਹੈ। ਇਹ ਮੈਂ ਕੋਈ ਪਹਿਲੀ ਵਾਰੀ ਨਹੀਂ ਕਰ ਰਿਹਾ, ਬਾਰ-ਬਾਰ ਕਰ ਰਿਹਾ ਜੀ।
ਡਾਕਟਰ ਸਾਹਿਬ, ਰਜਿੰਦਰਾ ਦੀ ਗੱਲ ਕਰੀਏ, ਕੁਝ ਲੋਕਾਂ ਨੂੰ, ਮਰੀਜ਼ਾਂ ਨੂੰ ਹੈਗਾ ਕਿ ਦਵਾਈਆਂ ਨਹੀਂ ਮਿਲਦੀਆਂ, ਉਹਦੇ ਵਾਸਤੇ ਪੰਜਾਬ ਸਰਕਾਰ ਵੱਲੋਂ ਕਿੱਦਾਂ?
ਦੇਖੋ, ਅਸੀਂ ਨਾ ਜਿਹੜੀ ਜਿਹੜੀ ਸੈਕੰਡਰੀ ਕੇਅਰ ਹੈ, ਪ੍ਰਾਇਮਰੀ ਕੇਅਰ ਦੇ ਵਿੱਚ ਜਿਹੜਾ ਹੈਗਾ ਉਹ ਹੰਡਰਡ ਪਰਸੈਂਟ ਹੋ ਗਿਆ। ਜਿਹੜੇ ਮੁਹੱਲਾ ਕਲੀਨਿਕ ਆ, ਅੱਸੀ ਦਵਾਈਆਂ ਹੈਗੀਆਂ ਤਾਂ ਅੱਸੀ ਮਿਲਣਗੀਆਂ।
ਤੇ ਵਾਰਡਰ ਦੀ ਕਮੀ ਹੈ ਸਰ?
ਸੁਣ ਲਓ, ਸੁਣ ਲਓ ਮੇਰੀ, ਸੁਣ ਲਿਓ।
ਵਾਰਡਰ
ਜਿਹੜੀ ਸਿਹਤ ਮਹਿਕਮਾ ਹੁੰਦਾ, ਤਿੰਨ ਲੈਵਲ 'ਤੇ ਹੁੰਦਾ। ਪ੍ਰਾਇਮਰੀ ਕੇਅਰ 'ਚ ਹੋ ਗਿਆ, ਸੈਕੰਡਰੀ ਕੇਅਰ ਹੈ ਜਿਹਦੇ ਵਿੱਚ ਜ਼ਿਲ੍ਹਾ ਹਸਪਤਾਲ ਹੈ, ਸਬ ਡਿਵੀਜ਼ਨ ਹਸਪਤਾਲ ਹੈ ਔਰ ਸੀ ਐਸ ਸੀ ਹੈ। ਉੱਥੇ ਦੋ ਸੌ ਸਤਵੰਜਾ ਦੇ ਕਰੀਬ ਜਿਹੜੀਆਂ ਹੈਗੀਆਂ ਉਹ ਐਸੈਂਸ਼ੀਅਲ ਡਰੱਗ ਲਿਸਟ, ਔਰ ਇਸ ਤੋਂ ਸਿਵਾਏ ਜਿਹੜਾ ਹੈਗਾ ਉਹ ਦੋ ਸੌ ਤਰਵੰਜਾ ਦੇ ਕਰੀਬ ਜਿਹੜੀਆਂ ਹੈਗੀਆਂ ਉਹ ਜਿਹੜੀਆਂ ਐਸੈਂਸ਼ੀਅਲ ਡਰੱਗ ਲਿਸਟ ਵਿੱਚ ਨਹੀਂ ਆ, ਉਹਦੇ ਵਾਸਤੇ ਉਹਨਾਂ ਨੂੰ ਪੈਸੇ ਦਿੱਤੇ ਆ ਵੀ ਦਵਾਈ ਖਰੀਦ ਕੇ ਦੇ ਦਿਓ ਮਰੀਜ਼ਾਂ ਨੂੰ। ਅਤੇ ਇਹ ਸੈਕੰਡਰੀ ਕੇਅਰ ਦੇ ਵਿੱਚ ਵੀ ਤਕਰੀਬਨ ਸਾਡਾ ਜਿਹੜਾ ਹੈਗਾ ਹੰਡਰਡ ਪਰਸੈਂਟ ਨਾ ਸੀ, ਨੱਬੇ ਪਚਾਨਵੇਂ ਪਰਸੈਂਟ ਦਵਾਈਆਂ ਜਿਹੜੀਆਂ ਸਾਰੀਆਂ ਲੋਕਾਂ ਨੂੰ ਮਿਲ ਰਹੀਆਂ। ਕੋਈ ਕਿਤੇ ਕੋਈ ਟਾਮੀ ਟੱਪੀ ਦਵਾਈ ਜਿਹੜੀ ਕੋਈ ਜਿਹਨੂੰ ਅਸੀਂ ਕਹਿੰਦੇ ਹਾਂ ਨਾ ਜਿਹੜੀ ਪੇਟੈਂਟ ਵਾਲੀ ਦਵਾਈ ਹੁੰਦੀ ਆ, ਜਿਹੜੀ ਕਿ ਬਾਜ਼ਾਰ ਦੇ ਵਿੱਚ ਈਜ਼ੀਲੀ ਅਵੇਲੇਬਲ ਨਹੀਂ ਹੈ ਜਾਂ ਰੇਟ ਕੰਟਰੈਕਟ 'ਚ ਨਹੀਂ ਆਉਂਦੀ, ਉਹਦੇ 'ਚ ਕੋਈ ਦਿੱਕਤ ਹੋ ਸਕਦੀ ਹੈ। ਕੋਈ ਕੈਂਸਰ ਦੀ ਸਪੈਸੀਫਿਕ ਦਵਾਈ ਹੋ ਗਈ, ਬਾਕੀ ਸਾਰੀਆਂ ਦਵਾਈਆਂ ਮਿਲ ਰਹੀਆਂ।
ਵਾਰਡਰ ਦੀ ਕਮੀ ਹੈ ਸਰ।
ਜਿਹੜਾ ਟਰਸ਼ਰੀ ਟਰਸ਼ਰੀ ਕੇਅਰ ਆ, ਉਹਦੇ ਵਿੱਚ ਅਸੀਂ ਇਹ ਕੀਤਾ ਵੀ ਜਿਹੜਾ ਐਮਰਜੈਂਸੀ ਆ, ਜਿੱਥੇ ਜੱਚਾ ਬੱਚਾ ਹੈਗੇ ਆ ਜਾਂ ਜਿਹੜਾ ਸੁਪਰ ਸਪੈਸ਼ਲਿਟੀ ਵਿੰਗ ਆ, ਵੀ ਉੱਥੇ ਉਹਦੀ ਅਸੀਂ ਅਵੇਲੇਬਿਲਟੀ ਕਰਾਤੀ ਆ। ਓ ਪੀ ਡੀ ਦੇ ਵਿੱਚ ਦੂਜੇ ਵਿੱਚ ਆ, ਉਹ ਵੀ ਸਾਰੀ ਜਿਹੜੀ ਹੈਗੀ ਆ universal availability of tertiary care ਦੇ ਵਿੱਚ ਬਾਰਾਂ ਸੌ ਦਵਾਈਆਂ ਹੈਗੀਆਂ। ਉੱਥੇ ਵੀ ਜਿਹੜੀਆਂ ਸੈਕੰਡਰੀ ਕੇਅਰ ਵਾਲੀਆਂ ਮਤਲਬ ਛੇ ਸੌ ਦੇ ਕਰੀਬ ਤਾਂ ਮਿਲ ਰਹੀਆਂ ਉੱਥੇ, ਲੇਕਿਨ ਉੱਥੇ ਦਵਾਈਆਂ ਦੀ ਲਿਸਟ ਬਹੁਤ ਲੰਬੀ ਆ, ਬਾਰਾਂ ਸੌ। ਉਹਦੇ ਵਿੱਚ ਜਿਹੜੀ ਹੈਗੀ ਆ ਉਹਨੂੰ ਵੀ ਅਸੀਂ ਗ੍ਰੈਜੂਅਲੀ ਜਿਹੜਾ ਹੈਗਾ ਜਿਹੜੀ ਲਿਸਟ ਹੈ ਉਹਨੂੰ ਠੀਕ ਕਰ ਦਾਂਗੇ।
ਸਰ, ਸਟ੍ਰੈਚਰ ਦੀ ਗੱਲ ਕਰੀਏ, ਮਰੀਜ਼ ਜਿਹੜੇ ਆਉਂਦੇ ਆ, ਵਾਰਡਰ ਦੀ ਕਮੀ ਹੈ ਜੇ ਉਹ ਆਪ ਹੀ ਸਟ੍ਰੈਚਰ ਲੈ ਕੇ ਜਾ ਰਹੇ ਆ ਆਪ ਹੀ?
ਨਹੀਂ, ਦੇਖੋ, ਸਟ੍ਰੈਚਰ ਦੀ, ਵੀਲ ਚੇਅਰ ਦੀ ਕੋਈ ਕਮੀ ਨਹੀਂ ਆ, ਮੈਨੇਜਮੈਂਟ ਦੇ ਇਸ਼ੂਜ਼ ਹੈਗੇ ਆ। ਉਹਦੇ ਵਾਸਤੇ ਉੱਥੇ ਜਿਹੜਾ ਹੈਗਾ ਪੇਸ਼ੈਂਟ ਫੈਸਿਲੀਟੇਸ਼ਨ ਸੈਂਟਰ, ਉਹਦੇ 'ਚ ਬਹੁਤ ਸਾਰੀਆਂ ਢਾਈ ਸੌ ਐਨ ਜੀ ਓਜ਼ ਹੈਗੀਆਂ, ਉਹਨਾਂ ਨਾਲ ਮੈਂ ਮੀਟਿੰਗ ਕਰ ਰਿਹਾ ਹੈਗਾ। ਔਰ ਜਿਹੜੀਆਂ ਨਰਸਿੰਗ ਸਟੂਡੈਂਟਸ ਹੈ ਉਹਦੇ 'ਚ ਦੇਖੋ, ਜੇ ਤੁਸੀਂ ਪੀ ਜੀ ਆਈ ਵੀ ਜਾਂਦੇ ਹੋ, ਮੈਂ ਇੱਕ ਬਤੌਰ ਸਿਹਤ ਮੰਤਰੀ ਮੈਂ ਆਪਣੇ ਮਾਤਾ ਜੀ ਨੂੰ ਲੈ ਕੇ ਗਿਆ ਸੀਗਾ, ਮੈਂ ਉੱਥੇ ਸਟ੍ਰੈਚਰ ਆਪ ਹੀ ਲੈ ਕੇ ਗਿਆ ਸੀਗਾ। ਕੋਈ ਇਸ ਤਰ੍ਹਾਂ ਦੀ ਗੱਲ ਨਹੀਂ। ਅਸੀਂ ਉਹਦੇ 'ਚ ਹੁਣ ਜਿਹੜੇ ਪਿੱਛੇ ਜਿਹੇ ਭਰਤੀ ਕੀਤੀ ਆ ਅਸੀਂ ਤਕਰੀਬਨ ਤਕਰੀਬਨ ਸਾਢੇ ਚਾਰ ਸੌ ਉਹਦੇ 'ਚ ਵਾਰਡ, ਜਿਹੜੇ ਤੁਹਾਡੇ ਵਾਰਡ ਅਟੈਂਡੈਂਟ ਆ, ਉਹਨਾਂ ਦਾ ਇਹੀ ਕੰਮ ਹੈ, ਸਫਾਈ ਸੇਵਕ, ਵਾਰਡ ਅਟੈਂਡੈਂਟ ਭਰਤੀ ਕਰ ਰਹੇ ਹਾਂ ਅਸੀਂ। ਨਵੀਂ ਭਰਤੀ ਚੱਲਦੀ ਪਈ ਆ, ਡਾਕਟਰਾਂ ਦੀ ਭਰਤੀ ਵੀ ਚੱਲਦੀ ਪਈ ਆ, ਨਵਾਂ ਸਟਾਫ ਵੀ ਰੱਖ ਰਹੇ ਹਾਂ ਅਤੇ ਉਹ ਵੀ ਬਿਹਤਰ ਕਰਾਂਗੇ ਜੀ। ਉਹਦੀ ਮੈਨੇਜਮੈਂਟ ਦਾ ਬੇਸਿਕਲੀ ਇਸ਼ੂ ਹੈ, ਮੈਨੇਜਮੈਂਟ ਬਿਹਤਰ ਕਰ ਰਹੇ ਹਾਂ। ਉਹਦੇ ਵਾਸਤੇ ਅਸੀਂ ਜਿਹੜਾ ਡਿਪਟੀ ਜਨਰਲ ਮੈਨੇਜਰ ਲਗਾਇਆ, ਜਿਹੜਾ ਕਿ ਪੈਸਕੋ ਜਿਹਦੀ ਡਿਊਟੀ, ਉਹਨਾਂ ਨੂੰ ਮੈਂ ਕਿਹਾ ਤੁਸੀਂ ਸਾਰਾ ਦਿਨ ਬੈਠਣਾ ਹੀ ਨਹੀਂ। ਸੁਪਰਵਾਈਜ਼ਰ ਲਗਾ ਰਹੇ ਹਾਂ, ਜਿਹੜੇ ਐਕਟਿਵ ਬੰਦੇ ਲਗਾ ਰਹੇ ਹਾਂ, ਮੈਨੇਜਮੈਂਟ ਵੀ ਬਿਹਤਰ ਕਰ ਰਹੇ ਹਾਂ।
ਇਹ ਕਦ ਤੱਕ ਸਰ ਪੋਸਟਾਂ ਖੁੱਲ੍ਹਣਗੀਆਂ ਜੀ?
ਇਹ ਪੋਸਟਾਂ ਤਾਂ ਤੁਹਾਡੀਆਂ ਭਰਨੀਆਂ ਸ਼ੁਰੂ ਹੋ ਗਈਆਂ ਜੀ, ਮਤਲਬ ਮੇਰੇ ਖਿਆਲ ਢਾਈ ਤਿੰਨ ਸੌ ਤਾਂ ਭਰ ਵੀ ਗਈ ਜੀ, ਬਾਕੀ ਪੰਜ ਸੌ ਹੋ ਜਾਣਗੀਆਂ। ਜਦੋਂ ਸਾਢੇ ਚਾਰ ਪੰਜ ਸੌ ਹੋ ਜਾਣਗੀਆਂ, ਉਦੋਂ ਲੋਕਾਂ ਨੂੰ ਹੋਰ ਸਹੂਲਤ ਹੋ ਜਾਏਗੀ।